ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਚਾਇਤ ਸੈਕਟਰੀ ਮੁਰਦਾਬਾਦ, ਪੰਚਾਇਤ ਸੈਕਟਰੀ ਮੁਰਦਾਬਾਦ,
ਪੰਜਾਬ ਸਰਕਾਰ ਮੁਰਦਾਬਾਦ, ਪੰਚਾਇਤ ਸੈਕਟਰੀ ਮੁਰਦਾਬਾਦ, ਪੰਚਾਇਤ ਸੈਕਟਰੀ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ। ਸਰਕਾਰ ਦੇ ਚਿਹਤੇ ਮੁਰਦਾਬਾਦ, ਵੋਟਰ ਸੂਚੀਆਂ ਗਲਤ ਕਰਨ ਵਾਲੇ ਮੁਰਦਾਬਾਦ, ਵੋਟਰ ਸੂਚੀਆਂ ਗਲਤ ਕਰਨ ਵਾਲੇ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਸਰਕਾਰ ਦੇ ਚਿਹਤੇ ਮੁਰਦਾਬਾਦ।
ਸਰ, ਅਸੀਂ ਨਾ ਸਾਡੇ ਪਿੰਡ 4-5 ਇਲੈਕਸ਼ਨਾਂ ਹੋ ਚੁੱਕੀਆਂ ਨੇ, ਵਾਰਡਬੰਦੀ ਹੋਈ ਸੀ, ਵਾਰਡਬੰਦੀ ਚੋਣਾਂ ਲੜੀਆਂ ਜਾਂਦੀਆਂ ਸੀ ਪੰਚਾਂ ਦੀਆਂ ਅਤੇ Sarpanch ਖੁੱਲ੍ਹੇ ਲੜਦੇ ਸੀ ਪਿੰਡ 'ਚ। ਅਤੇ ਕਾਰਨ ਕੀ ਕੀਤਾ ਇਹਨਾਂ ਨੇ, ਇੱਕ ਪਰਿਵਾਰ ਦੀਆਂ ਜਾਂ 10-10 ਘਰ ਇਕੱਠੇ ਤੇ ਜਿਹੜੇ ਜਾਂ ਜਿਵੇਂ ਲਾ ਲਓ 6 ਨੰਬਰ 'ਚ ਮੇਰੇ ਪਰਿਵਾਰ ਦੀ ਵੋਟ ਸੀ ਸਾਰੇ ਦੀ, ਮੈਨੂੰ ਉੱਥੇ ਇਕੱਲੇ ਨੂੰ ਛੱਡਤਾ, ਬਾਕੀ ਮੇਰਾ ਪਰਿਵਾਰ 4 'ਚ ਵੰਡਤਾ, 3 ਵਾਰਡ 'ਚ ਵੰਡਤਾ, 5 'ਚ ਵੰਡਤਾ, ਇੱਕ ਪਰਿਵਾਰ ਨੂੰ 10-10 ਥਾਵੇਂ ਵੰਡਤਾ ਜੀ ਇਹਨਾਂ ਨੇ। ਇਹ ਬਹੁਤ ਧੱਕੇਸ਼ਾਹੀ ਕਰ ਰਹੀ ਹੈ ਸਰਕਾਰ। ਜਿਹੜਾ ਇਹਨਾਂ ਦੇ ਸਰਕਾਰੀ ਮੁਲਾਜ਼ਮ ਮਿਲ ਕੇ ਜਾਂ ਇਹਨਾਂ ਦੇ ਪਿੰਡਾਂ ਦੇ ਚਹੇਤੇ ਨੇ ਉਹ ਨਾਲ ਮਿਲ ਕੇ ਇਹ ਧੱਕੇਸ਼ਾਹੀਆਂ ਕਰਕੇ ਅੱਗੇ ਪੰਚਾਇਤੀ ਚੋਣਾਂ ਨੇੜੇ ਨੇ, ਉਹਨਾਂ ਦੀ ਘਪਲੇਬਾਜ਼ੀ ਕਰਕੇ ਇਹ ਆਪਦੇ Sarpanch ਪੰਚ ਬਣਾਉਣਾ ਚਾਹੁੰਦੇ ਨੇ ਜੀ।
ਹੁਣ ਕੀ ਕਾਰਵਾਈ ਦੀ ਮੰਗ?
ਅਸੀਂ ਕਾਰਵਾਈ ਕਰਦੇ ਹਾਂ, ਮੰਗ ਕਰਦੇ ਹਾਂ ਜੀ ਵੀ ਜਿਹੜੇ ਬੰਦੇ ਨੇ ਇਹ ਛੇੜਛਾੜ ਕਰੀ ਆ ਜਾਂ ਇਹ ਬੈਠ ਕੇ ਜਿਨ੍ਹਾਂ ਨੇ ਵੀ ਸਾਡੇ ਪਿੰਡ ਦੀ ਵੋਟਰ ਸੂਚੀ ਨਾਲ ਛੇੜਛਾੜ ਕਰੀ ਆ, ਉਹਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਅਤੇ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ, ਮੇਰਾ ਅੱਜ ਵੀ ਨਗਰ ਆਇਆ, 500-700 ਬੰਦਾ ਸੀ ਉਰੇ ਆਇਆ, ਅਤੇ ਮੇਰੀ ਇਹ ਜ਼ਰੂਰੀ ਬੇਨਤੀ ਆ, ਮੈਂ 5 ਸਾਲ ਸਰਪੰਚੀ ਕਰੀ ਆ, 5 ਸਾਲ ਸਰਪੰਚੀ ਕਰੀ, ਇਹਨਾਂ ਨੇ ਇਸ ਪਹਿਲਾਂ ਸਾਡੀ ਨਰੇਗਾ ਟੀਮ ਨੂੰ ਬੰਦ ਕਰਤੀ, ਕੰਮ ਨਹੀਂ ਦਿੰਦੇ ਤੇ ਕਿਉਂਕਿ ਸਰਕਾਰ ਲਈ ਜਿਹਨੇ ਵੋਟ ਪਾਤੀ ਜਾਂ ਨਾ ਪਾਤੀ ਉਹਦੇ ਲਈ ਸਾਰੇ ਇੱਕ ਬਰਾਬਰ ਹੁੰਦੇ ਨੇ ਜੀ।
ਗੱਲ ਜੀ, ਸਾਡੇ ਜਿਹੜੇ ਵਾਰਡ ਨੇ ਉਹਨਾਂ ਵਿੱਚ ਜਿਹੜੀਆਂ ਵੋਟਾਂ ਬਣੀਆਂ ਹੋਈਆਂ ਸੀ ਉਹ ਕੱਟ ਕੇ ਅਲੱਗ-ਅਲੱਗ ਵਾਰਡਾਂ ਵਿੱਚ ਪਾਈਆਂ ਗਈਆਂ ਨੇ। ਇਹ ਸਾਰੇ ਜਿਹੜਾ ਇੱਕ ਇੱਕ ਵਾਰ ਨਹੀਂ, ਤਿੰਨ ਤਿੰਨ ਵਾਰਡਾਂ ਵਿੱਚ ਇੱਕ ਇੱਕ ਪਰਿਵਾਰ ਵੰਡਤਾ ਇਹਨਾਂ ਨੇ। ਹੁਣ ਪਹਿਲੀ ਵਾਰ, ਪਹਿਲਾਂ 10-15 ਸਾਲ ਉਹਦੇ ਵਾਰਡ ਬਣੇ ਹੋਏ ਸੀ, ਚੱਲ ਰਹੇ ਸੀ, ਪਹਿਲੀਆਂ ਸਰਕਾਰਾਂ ਵੀ ਇਹਨੇ ਕਿਸੇ ਨੇ ਨਹੀਂ ਇਹ ਬਦਲੇ ਹੈਗੇ। ਹੁਣ ਸਾਡਾ ਸੀ ਜਿਹੜਾ ਆਪ ਸਾਡਾ ਸੀ, ਸਾਡੇ ਦੋ ਘਰ ਸੀ, ਦੋਨਾਂ ਦੇ ਵਿੱਚੋਂ ਅੱਧੇ ਉੱਧਰ ਪਾਤੇ, ਅੱਧੇ 8 ਵਾਰਡ 'ਚ ਪਾਤੇ, ਅਸੀਂ 5 ਵਾਰਡ 'ਚ ਤੇ ਪਹਿਲਾਂ। ਇਸ ਤਰ੍ਹਾਂ ਇਹਨਾਂ ਨੇ ਸਾਰੇ ਵਾਰਡ ਵੰਡਤੇ ਜੀ, ਐਂ ਵੋਟਾਂ ਅਲੱਗ-ਅਲੱਗ ਵੰਡਤੀਆਂ ਸਾਰੇ ਵਾਰਡਾਂ ਦੀਆਂ। ਵੀ ਇਸ ਕਰਕੇ ਇਹ ਇਹਨਾਂ ਨੇ ਪੰਜਾਬ ਜਿਹੜੇ ਸੱਦੇ ਹੋਏ ਨੇ, ਆਹ ਸੈਕਟਰੀ ਸਾਹਿਬ ਨੇ, ਇਹਨਾਂ ਦਾ ਨਾਮ ਆ ਰਿਹਾ, ਇਹਨਾਂ ਨੇ ਕੀਤਾ, ਇਹਦੇ ਹੱਥ 'ਚ ਦੀ ਸਾਈਨ ਸੂਨ ਹੋਏ ਨੇ। ਬਾਕੀ ਪਿੰਡ ਦੇ ਮੁੰਡੇ ਨੇ aam aadmi party ਦੇ ਮੂਹਰੇ ਜੀ, ਇਹਨਾਂ ਨੇ ਕਰਵਾਇਆ ਇਹ ਸਾਰਾ ਕੁਛ।
ਹੁਣ ਕੀ ਮੰਗ ਹੈ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਇਹ ਦੱਸਿਆ ਜਾਵੇ ਵੀ ਇਹ ਕਰਾਇਆ ਕਿਹਨੇ, ਇੱਕ ਸਾਡੇ ਜਿਹੜੇ ਵਾਰਡ ਨੇ ਜਿਵੇਂ ਜਿਸ ਤਰ੍ਹਾਂ ਚੱਲ ਰਹੇ ਤੇ ਉਸ ਤਰ੍ਹਾਂ ਕੀਤੇ ਜਾਣ ਜੀ। ਬਸ।
ਸਰ, ਇਹੀ ਮੰਗ ਮਤਲਬ ਕਿ ਸਰਕਾਰ ਵੱਲੋਂ ਅਸੀਂ ਜੋ ਸਾਡੇ ਨਾਲ ਗਲਤ ਕਰ ਰਹੇ ਨੇਗੇ, ਜੋ ਸਾਡੇ ਵੋਟਾਂ ਨੇ ਸਾਡੇ ਇੱਧਰ ਉੱਧਰ ਵੋਟਾਂ 'ਚ ਖੰਡੇ ਵਾਰਡਾਂ 'ਚ ਖੰਡਾਏ ਗਏ ਨੇ, ਜੋ ਕਿ ਇੱਕ ਵਾਰਡ ਦਾ ਮੈਂਬਰ ਨੇ ਦੋ ਦੋ ਚਾਰ ਚਾਰ ਘਰ ਦੇ ਦੋ ਦੋ ਮੈਂਬਰ ਇੱਧਰ ਵਾਰਡਾਂ ਦੇ ਵਿੱਚ ਪਾਏ ਗਏ ਨੇ। ਸਰ, ਅਸੀਂ ਸਰਕਾਰ ਤੋਂ ਮੰਗ ਮੰਗਦੇ ਹਾਂ ਵੀ ਜੋ ਕਿ ਸਾਡੀ ਪਹਿਲਾਂ ਸਹੀ ਤਰੀਕੇ ਨਾਲ ਵੋਟਾਂ 'ਚ ਵਾਰਡਾਂ ਚੱਲ ਰਹੀਆਂ ਸੀਗੀਆਂ, ਉਸੇ ਤਰ੍ਹਾਂ ਵੀ ਸਰ ਸਾਡੀਆਂ ਉਹ ਕਰੀਆਂ ਜਾਣ।
ਔਰ ਕਿਹਦੀ ਗਲਤੀ ਮੰਨਦੇ?
ਹਾਂਜੀ, ਗਲਤੀ ਸਰ ਸਰਕਾਰ ਵੱਲੋਂ ਵੀ ਹੈਗੀ, ਜਿਵੇਂ ਸਾਡੇ ਸੈਕਟਰੀ ਨੇ ਉਹਨਾਂ ਵੱਲੋਂ ਵੀ। ਹਾਂਜੀ, ਅਸੀਂ ਇਹੀ ਮੰਗ ਮੰਗਦੇ ਸਰ, ਇਹਨਾਂ ਦਾ ਨਾਂ ਧਰਿਆ ਜਾਵੇ ਵੀ ਜਿਹੜਾ ਸਾਡੇ ਵਿੱਚ ਇਹ ਵਿਤਕਰਾ ਕਰ ਰਹੇ ਨੇਗੇ।
ਮਸਲਾ ਸਰ ਜੀ ਸਾਡਾ ਇਹ ਹੈ, ਵਾਰਡਬੰਦੀ ਹੋਈ ਨੂੰ ਕਿੰਨੇ ਸਾਲ ਹੋ ਗਏ, ਵਾਰਡਬੰਦੀ ਸਾਡੀ ਸਹੀ ਹੋਈ ਹੋਈ ਸੀ ਪਹਿਲਾਂ। ਹੁਣ ਵਾਰਡਬੰਦੀ ਇਹਨਾਂ ਨੇ 5-7 ਦਿਨਾਂ ਦੇ ਵਿੱਚ ਜਿਹੜੀਆਂ ਨਵੀਆਂ ਵੋਟਰ ਸੂਚੀਆਂ ਬਣੀਆਂ ਨੇ, ਉਹਦੇ ਵਿੱਚ ਸਾਰੇ ਇੱਕ ਇੱਕ ਪਰਿਵਾਰ ਨੂੰ ਦੋ ਦੋ ਤਿੰਨ ਤਿੰਨ ਵਾਰਡਾਂ 'ਚ ਵੰਡਤਾ। ਹੁਣ ਮੇਰਾ ਵਾਰਡ ਨੰਬਰ 4 ਸੀ ਜੀ, ਮੇਰਾ ਚਾਚਾ ਜੀ ਦਾ 4 ਨੰਬਰ 'ਚ ਰੱਖਤਾ, ਉਹਦੇ ਨਾਲ ਮੇਰਾ ਮਕਾਨ ਹੈ, ਮੈਂ ਆਪਣੇ 5 ਨੰਬਰ 'ਚ ਪਾਤਾ ਜੀ। ਮੇਰੇ ਨਾਲ ਮੇਰਾ ਗੁਆਂਢੀ ਨੇ ਦੋ ਘਰ, ਉਹ ਚੱਕ ਕੇ ਜੀ 2 ਨੰਬਰ ਵਾਰਡ 'ਚ ਮਾਰੇ। ਸਾਹਮਣੇ ਵਾਲਾ ਗੁਆਂਢੀ ਹੈ ਮੇਰਾ, ਉਹ ਚੱਕ ਕੇ 3 ਨੰਬਰ ਵਾਰਡ 'ਚ ਮਾਰਿਆ ਜੀ। ਤੇ ਜਿਹੜੇ ਪਰਿਵਾਰ ਤੇ ਪੰਜ ਘਰ ਅਸੀਂ ਇਕੱਠੇ ਆ, ਪੰਜੇ ਸਾਡੇ ਪੰਜ ਵਾਰਡਾਂ 'ਚ ਵੰਡ ਦਿੱਤੇ ਗਏ ਜੀ ਉਹਨਾਂ ਨੂੰ। ਵੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇੱਕ ਤਾਂ ਜਿਹਨੇ ਇਹ ਛੇੜਛਾੜ ਕੀਤੀ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ। ਦੂਜਾ ਸਾਡਾ ਦੁਬਾਰੇ ਵਾਰਡਬੰਦੀ ਸਹੀ ਢੰਗ ਨਾਲ ਪਿੰਡ ਆ ਕੇ ਜੀ, ਸਾਰੇ ਪਿੰਡ ਨੂੰ ਇਕੱਠਾ ਕਰਕੇ ਉੱਥੇ ਕੀਤੀ ਜਾਵੇ ਜੀ।